ਓਏ ਆ ਗਿਆ 2 ਫੁੱਟ, ਕੋਈ ਨਾ, ਡਰੋ ਨਾ।
ਬਸ ਬਸ, ਨੱਪ ਇੱਥੇ।
ਕੋਈ ਨਾ, ਹੌਲੀ ਹੌਲੀ ਲਵਾਂਗੇ ਆਪਾਂ।
ਨੱਪ ਯਾਰ, ਨੱਪ ਕੇ ਰੱਖੀ ਫੁੱਟ ਯਾਰ, ਮੈਂ ਤੈਨੂੰ ਕਹਿੰਦਾ ਨੱਪ ਕੇ। ਟਾਈਟ ਟਾਈਟ, ਨੱਪ ਨੱਪ।
ਉੱਥੇ ਉੱਥੇ, ਬਸ ਬਸ ਬਸ। ਉਹ ਨਹੀਂ ਜਾਂਦਾ, ਉੱਥੇ ਹੀ ਆ, ਡਰੋ ਨਾ, ਕੋਈ ਨਾ।
ਉੱਥੇ ਰੱਖ, ਇੱਥੇ ਪੈਰਾਂ ਨਾਲ।
2 ਫੁੱਟ ਆਪਣੇ ਵੱਲ ਆ।
ਦੇਖੋ ਗੁੰਮਟੀ ਕਲਾਂ ਲੈ ਜਾਂਦੀ ਹੈ ਜਾਂ ਬੁਰਜ ਦੁੰਨਾ। ਹੁਣ ਟੀਮਾਂ ਬਰਾਬਰ ਦੀਆਂ ਹੈ। ਦੇਖੋ ਬੁਰਜ ਦੁੰਨਾ ਲੈ ਜਾਂਦੀ ਆ ਜਾਂ ਗੁੰਮਟੀ ਕਲਾਂ।
ਆਈ ਸ਼ਾਬਾਸ਼ ਬੱਲੇ, ਇੱਥੇ ਇੱਥੇ ਇੱਥੇ।
ਮੁੜਨੀ ਨਹੀਂ ਚਾਹੀਦੀ। ਬਸ ਨੱਪ ਲਾ, ਨੱਪ ਲਾ, ਉੱਥੇ ਆ। ਨੱਪ ਲਾ, ਨੱਪ ਲਾ, ਨੱਪ ਲਾ, ਨੱਪ ਲਾ, ਬਸ ਬਸ ਬਸ, ਨੱਪ ਕੇ, ਨੱਪ ਕੇ, ਨੱਪ ਕੇ।
ਨੱਪ ਇੱਥੇ।
ਬਹੁਤ ਸੋਹਣਾ, ਠੀਕ ਆ, ਠੀਕ ਆ, ਸਹੀ ਹੈ, ਸਹੀ ਹੈ।
ਓਨੇ ਹੀ ਮੋੜੋ ਜਿੰਨਾ ਲੈ ਕੇ ਜਾਂਦੇ ਆ।
ਨੱਪ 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 ਨੱਪ। ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼।
ਇੱਥੇ ਇੱਥੇ ਉੱਥੇ ਬਸ ਇੱਥੇ ਰੋਕ, ਇੱਥੇ ਰੱਖ, ਪੱਕਾ ਕਰਕੇ।
ਮੋੜ ਮੋੜ ਮੋੜ। ਰੋਕ ਲਾ, ਰੋਕ ਲਾ, ਕੋਈ ਨਹੀਂ, ਕੋਈ ਚੱਲ।
ਮੋੜ ਪੱਕਾ ਕਰਕੇ, ਪੱਕਾ ਕਰਕੇ, ਪੱਕਾ ਕਰਕੇ।
ਬਸ।
ਠੀਕ ਆ, ਠੀਕ ਆ। ਅੱਟਕਾਈ ਵਾਲਾ ਠਾਈ ਕਰਾ, ਅਟਕਾਈ ਵਾਲੇ।
ਪਰ ਵਾਲੇ ਮੇਲੇ ਤੇ ਵੀ ਇਹ ਦੋਹਾਂ ਟੀਮਾਂ ਦੇ ਸਿੰਘ ਅੜੇ ਸੀ। ਇਹ ਪਰ ਵਾਲਾ ਹੀ ਮਾਹੌਲ ਬਣਦਾ ਜਾ ਰਿਹਾ ਹੈ। ਸੋ ਦੋਹੇ ਟੀਮਾਂ ਬਹੁਤ ਤਕੜੀਆਂ ਹੈ। ਗੁੰਮਟੀ ਵਾਲਿਓ ਦੇਖੋ ਕਿਤੇ ਬੁਰਜ ਦੁੰਨੇ ਵਾਲੇ ਘਰੇ ਆ ਕੇ ਨਾ ਢਾਹ ਲੈਣ ਆਪਾਂ ਨੂੰ। ਖਿੱਚੋ ਮਾੜਾ, ਮਾਰੋ ਜ਼ੋਰ, ਸ਼ਾਬਾਸ਼ ਏ। ਬੁਰਜ ਦੁੰਨੇ ਦੀ ਵੀ ਟੀਮ ਕਹਿੰਦੀ ਕਹਾਉਂਦੀ ਆ ਭਾਈ, ਮੁੰਡੇ ਬਹੁਤ ਇੱਕੋ ਜਿਹੇ ਚੋਬਰ ਹੈ। ਸੋ ਦੇਖੋ, ਮਾਰੋ ਜ਼ੋਰ ਦੱਬ ਕੇ।
ਬਹੁਤ ਵਧੀਆ, ਬਹੁਤ ਵਧੀਆ।
ਅਸੀਂ ਤੁਹਾਡੇ ਵਾਂਗੂ ਪੈ ਕੇ ਨਹੀਂ ਮਾਰਦੇ, ਮਗਰ ਦੇਖ ਤੇਰੇ, ਮਗਰ ਦੇਖ, ਪੈ ਕੇ ਮਾਰਦੇ ਲੋਕਾਂ।
ਓਏ ਬੋਲਣਾ ਓਏ।
ਮਗਰ ਦੇਖ ਯਾਰ ਉਹਨਾਂ ਦੇ।
ਓ ਬਾਈ, ਆਪਦੇ ਵੀ।
ਹਾਂਜੀ, ਮਾਰੋ ਜ਼ੋਰ, ਸ਼ਾਬਾਸ਼। ਦੋਹੇਂ ਟੀਮਾਂ ਬਹੁਤ ਤਕੜੀਆਂ ਐ, ਕੁੰਡੀਆਂ ਦੇ ਸਿੰਗ ਹੀ ਫਸੇ ਪਏ ਆ ਹੁਣ ਤਾਂ। ਮਾਰੋ ਜ਼ੋਰ। ਬੁਰਜ ਦੁੰਨੇ ਦੀ ਵੀ ਟੀਮ ਕਹਿੰਦੀ ਕਹਾਉਂਦੀ ਐ ਤੇ ਗੁੰਮਟੀ ਵਾਲੇ ਵੀ ਘੱਟ ਨਹੀਂ ਬਾਈ। ਦੋਹੇਂ ਟੀਮਾਂ ਪਰ ਵਾਂਗੂ ਮੈਚ ਪੂਰੇ ਸਿੰਗ ਫਸ ਚੁੱਕੇ ਆ। ਸੋ ਦੋਹੇਂ ਟੀਮਾਂ ਬਹੁਤ ਤਕੜੀਆਂ ਐ। ਦੇਖੋ, ਗੁੰਮਟੀ ਵਾਲੇ ਵੀ ਬਹੁਤ ਤਕੜੇ ਆ ਤੇ ਬੁਰਜ ਦੁੰਨੇ ਵਾਲੇ ਵੀ ਕਹਿੰਦੀ ਕਹਾਉਂਦੀ ਟੀਮ ਹੈ। ਦੇਖੋ ਕਿਹੜੀ ਟੀਮ ਜਿੱਤਦੀ ਆ ਬਾਈ। ਪਰ ਵਾਲਾ ਮਾਹੌਲ ਜਿਹਾ ਬਣ ਰਿਹਾ ਬਹੁਤ। ਬਾਈ ਜੀ, ਜਿਹੜੇ ਰੂਲ ਆ ਦੋਹਾਂ ਟੀਮਾਂ ਨੂੰ ਇੱਕੋ ਜਿਹੇ ਆ, ਕਿਸੇ ਨੇ ਬੈਠਣਾ ਨਹੀਂ, ਕਿਸੇ ਨੇ ਹੱਥ ਨਹੀਂ ਲਾਉਣਾ, ਪੱਟ ਨਾਲ ਰੱਸਾ ਨਹੀਂ ਲਾਉਣਾ।
ਟਾਇਟ ਰੱਖ ਓਏ।
ਇੱਧਰ ਮਗਰ ਬਾਈ ਵੀ ਬੁਰਜ ਦੁੰਨੇ ਵਾਲੇ, ਤੁਸੀਂ ਵੀ ਵੇਖੋ, ਦੋ ਮੁੰਡੇ ਤੁਹਾਡੇ ਵੀ ਪੱਟ ਲਾਈ ਬੈਠੇ ਆ। ਚਲੋ ਖਿੱਚੋ, ਮਾਰੋ ਜ਼ੋਰ, ਸ਼ਾਬਾਸ਼, ਸ਼ਾਬਾਸ਼। ਦੇਖੋ, ਬੁਰਜ ਦੁੰਨੇ ਵਾਲਾ ਵੀ ਜਮਾਂ ਫਸਿਆ ਪਿਆ ਮੈਚ, ਬਹੁਤ ਤਗੜਾ ਮੈਚ। ਲੈ ਗਏ ਗੁੰਮਟੀ ਵਾਲੇ ਵੀ, ਲੈ ਗਏ, ਲੈ ਗਏ। ਦੇਖੋ ਬੁਰਜ ਦੁੰਨੇ ਵਾਲੇ, ਮਾਰੋ ਜ਼ੋਰ, ਮਾਰੋ ਜ਼ੋਰ। ਹੁਣ ਬਾਈ ਪੱਟ ਤੇ ਲੱਗਿਆ ਵਾ ਤੇਰਾ, ਤੂੰ ਉਹਨਾਂ ਨੂੰ ਕਹਿੰਦਾ ਵੀ ਰੱਸਾ ਛੱਡ ਗਏ। ਤੂੰ ਆਪ ਬੋਲਿਆ ਸੀ ਬਾਈ ਰੱਸਾ ਛੱਡ ਗਏ। ਨਾ ਇੱਕੋ ਜਿਹਾ ਫਿਰ ਤੂੰ ਕਹਿ ਫਿਰ ਰੱਸਾ ਛੱਡ ਕੇ, ਫਿਰ ਉਹਨਾਂ ਦਾ ਛਡਾ ਦੇਣਾ ਰੱਸਾ। ਇਹ ਗੱਲ ਨਹੀਂ ਕਰਨੀ। ਇੱਕੋ ਜਿਹੇ ਰੱਖੋ ਦੋਹਾਂ ਨੂੰ, ਇੱਕੋ ਅਸੂਲ ਆ, ਸਾਨੂੰ ਕੋਈ ਟੀਮ ਨਹੀਂ। ਪਿੱਛੇ ਹੋ ਜਾਓ ਬਾਈ, ਤੁਸੀਂ ਪਿੱਛੇ ਹੋ ਜਾਓ, ਪਿੱਛੇ ਹਟ ਜਾਓ। ਦੋਹਾਂ ਟੀਮਾਂ ਜਾਂ ਤਾਂ ਇੱਕੋ ਦਾ ਰੂਲ ਰੱਖੋ, ਵਾਧੂ ਬੰਦੇ ਪਿੱਛੇ ਹੋ ਜਾਓ ਬਾਈ। ਉਹਨਾਂ ਨੂੰ ਵੀ ਕਿਹਾ, ਉਹਨਾਂ ਨੂੰ ਵੀ ਕਿਹਾ ਸੀ ਤਾਂ ਕਿਹਾ ਵੀ ਦੋਹੇ ਟੀਮਾਂ ਇੱਕੋ ਜਿਹੀਆਂ ਬਾਈ, ਪੱਟ ਤੋਂ ਰੱਸਾ ਨਾ ਲਾਓ। ਬੀਂਡੀ ਵਾਲੇ ਤੋਂ ਬਗੈਰ ਕੱਲੇ ਤੋਂ ਹੱਥ ਨਹੀਂ ਲਾਉਣਾ। ਦੋਹੇ ਟੀਮਾਂ ਨੂੰ ਬੇਨਤੀ ਆ, ਬਾਹਰ ਕੰਮ ਮਾਹੌਲ ਨਾ ਬਣਾਓ। ਸੋ ਸਾਰੇ ਸੰਗਤ ਨੂੰ ਬੇਨਤੀ ਆ, ਮਗਰ ਦਿਸਦਾ ਨਹੀਂ ਬਾਈ, ਪਿੱਛੇ ਹਟ ਜਾਓ। ਦੋਹੇ ਟੀਮਾਂ ਨੂੰ ਬੇਨਤੀ ਆ ਕਿ ਆਪੋ ਆਪਣੇ ਰੂਲਾਂ ਦਾ ਖਿਆਲ ਰੱਖੋ। ਸੋ ਸਾਰੇ ਹੀ ਲਾਈ ਬੈਠੇ ਆ, ਉਧਰੋਂ ਉਹ ਵੀ ਕਹੀ ਜਾਂਦੇ ਆ ਲਾਈ ਬੈਠੇ ਆ। ਹੁਣ ਇਹਨਾਂ ਦਾ ਦੇਖੋ ਕੀ ਨਿਬੜਦਾ, ਕੀ ਰਹਿੰਦਾ, ਕੀ ਜੁੜਦਾ। ਖਿੱਚੋ ਵੀ ਖਿੱਚੋ, ਸ਼ਾਬਾਸ਼।
ਮਗਰ ਦੇਖਿਆ ਕਰ ਆਪਦੇ।
ਬਾਈ ਜੀ, ਦੋਹਾਂ ਟੀਮਾਂ ਨੂੰ ਕੋਈ ਰੂਲ ਨਹੀਂ, ਜਿਵੇਂ ਬਹਿੰਦਾ ਬਹਿ ਜਾਓ ਦੋਹੇ, ਬੈਠਣ ਦੇ ਨਾ ਉਹ ਹਟਦੇ ਆ ਨਾ ਉਹ ਹਟਦੇ ਆ। ਬਹਿ ਜਾਓ ਦੋਹੇ, ਫਸਾ ਲਓ ਆਪਦਾ, ਜਿਵੇਂ ਸਿੰਗ ਫਸਦੇ ਆ, ਕੱਢਣੇ ਆ ਕੱਢੋ। ਅਸੀਂ ਤਾਂ ਤੁਹਾਡੇ ਸਿੰਗ ਫਸਾਉਣੇ ਸੀ। ਬੈਠੇ ਰਹੋ, ਪਏ ਰਹੋ, ਕੁਛ ਕਰੀ ਜਾਓ, ਆਪਦਾ ਜ਼ੋਰ ਮਾਰੋ, ਜਿਹੜਾ ਜ਼ੋਰ ਮਾਰ ਕੇ ਲੈ ਜੂ ਲੈ ਜੂ। ਸਾਨੂੰ ਦੋਹਾਂ ਟੀਮਾਂ ਤੇ ਕੋਈ ਇਤਰਾਜ਼ ਨਹੀਂ, ਜਿਹੜਾ ਬਹਿੰਦਾ ਬਹਿ ਜੇ, ਪੈਂਦਾ ਪੈ ਜੇ। ਸਾਨੂੰ ਨਾ ਇਤਰਾਜ਼ ਦਿਆ ਕਰੋ ਸਾਹਮਣੇ ਵਾਲੇ ਬੰਦਿਆਂ ਨੂੰ, ਸਾਨੂੰ ਦੋਹੇ ਟੀਮਾਂ ਇੱਕੋ ਜਿਹੀਆਂ ਹੈ। ਸਾਡੇ ਵੱਲੋਂ ਬਹਿ ਜਾਓ, ਪੈ ਜਾਓ, ਪਰ ਵਾਲਾ ਕੰਮ ਹੀ ਮਾਹੌਲ ਬਣ ਗਿਆ ਤੁਹਾਡਾ। ਤੁਸੀਂ ਪਰ ਵੀ ਲੜਾਈ ਵਾਲਾ ਕੰਮ ਨਾ ਬਣਾਇਆ ਕਰੋ। ਸੋ ਦੋਹੇ ਟੀਮਾਂ ਨੂੰ ਰੂਲ ਸਮਝਾਏ ਸੀ, ਪਰ ਹੁਣ ਦੋਹੇ ਬੈਠੀਆਂ, ਦੋਹੇ ਪਈਆਂ, ਹੁਣ ਉਹਦੇ ਵਾਸਤੇ ਅਸੀਂ ਕੀ ਕਰ ਸਕੀਏ? ਸੋ ਟੀਮਾਂ ਦੋਹਾਂ ਨੂੰ ਬੇਨਤੀ ਆ ਵੀ ਆਪਾਂ ਬਾਈ ਦੇਖਣ ਵਾਲੇ ਦਰਸ਼ਕ ਤੋਂ ਦੂਰ ਰਹਿਣ, ਕਿਸੇ ਟੀਮ ਦਾ ਕਿਸੇ ਨੂੰ ਇਤਰਾਜ਼ ਨਾ ਲੱਗੇ। ਉਧਰੋਂ ਬੁਰਜ ਵਾਲੇ ਵੀ ਭਰਾ ਆਪਣੇ ਹੀ ਐ, ਇਤਰਾਜ਼ ਨਾ ਮੰਨਣਾ, ਉਧਰੋਂ ਗੁੰਮਟੀ ਦੀ ਟੀਮ ਵੀ ਆਪਣੀ ਐ। ਸੋ ਦੋਹੇ ਟੀਮਾਂ ਆਪਾਂ ਨੂੰ ਇੱਕੋ ਜਿਹੀਆਂ ਐ। ਨੇੜੇ ਲੱਗ ਜਾਓ, ਪੈ ਜਾਣ, ਬਹਿ ਜਾਣ, ਕੁਛ ਕਰਨ, ਆਪਦਾ ਕੱਟਾ ਕੱਟੀ ਕੱਢਣ। ਆਪਾਂ ਤਾਂ ਸਿੰਗ ਫਸਾਉਣੇ ਸੀ, ਸਿੰਗ ਕੁੰਡੀਆਂ ਦੇ ਫਸੇ ਪਏ ਆ ਪੂਰੇ ਨਜ਼ਾਰੇ ਦੇ। ਹੁਣ ਵੇਖਣ ਯੋਗ ਆ ਸੰਗਤਾਂ ਨੂੰ, ਸਿੰਗ ਫਸਾਉਣੇ ਸੀ ਆਪਾਂ, ਸਿੰਗ ਫਸਾਤੇ। ਹੁਣ ਦੇਖੋ ਮਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਕੁੰਡ ਫਸ ਗਏ।
ਉਹ ਰੱਸਾ ਹੱਥਾਂ ਦਾ ਨਹੀਂ ਆਉਣਾ, ਟਾਈਟ ਰੱਖੋ।
ਥੋੜੇ ਜਣੇ ਆ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਬਸ ਕੇ।
ਲੰਮਾ ਪਿਆ ਸਿੰਡੀ, ਹੁਣ ਚੱਕ ਕੇ ਮਾਰਿਆ ਕਰੋ ਬੋਕੀ। ਓਏ ਉੱਠ ਕੇ ਬੋਕੀ ਲਾਇਆ ਕਰੋ, ਐਂ ਕਿਵੇਂ ਲੱਗ ਜੂ?
ਫੇਰ ਲਾ ਓਏ, ਇੱਕ ਇੱਕ ਹੱਥ ਮੂਹਰੇ ਕਰੋ ਓਏ, ਇੱਕ ਇੱਕ ਹੱਥ ਮੂਹਰੇ ਕਰੋ।
ਇੰਚੀ ਚ ਕਸੋ ਬਸ, ਇੰਚੀ ਚ ਕਸੋ।
ਇੰਨੇ ਹੀ ਨੱਪਦੇ।
ਓਏ ਕੋਈ ਰੂਲ ਨਹੀਂ ਦੋਨਾਂ ਵਾਸਤੇ, ਸਾਰੇ ਰੂਲ ਖਤਮ ਹੈ ਬਾਈ। ਰੈਫਰੀ, ਕੋਈ ਰੂਲ ਨਹੀਂ, ਸਾਰੇ ਖਤਮ ਰੂਲ ਇਹਨਾਂ ਵਾਸਤੇ। ਚਲੋ ਜਿਵੇਂ ਚੱਲਦਾ ਕੰਮ, ਲੈ ਜਾਓ ਖਿੱਚ ਕੇ ਵੀ ਚੱਲੋ। ਇਹਨਾਂ ਨੂੰ ਬਾਈ ਕੋਈ ਰੂਲ ਨਹੀਂ, ਸਾਰੇ ਰੂਲ ਖਤਮ ਹੋ ਗਏ ਤੇ ਆਪਦੇ ਜ਼ੋਰ ਤੇ ਹੁਣ ਲੈ ਕੇ ਜਾਣਗੇ।
ਬਰਾਬਰ ਵਾਲਾ ਕੰਮ ਹੋ ਗਿਆ ਸਾਰਾ।
ਬਾਪੂ ਜੀ, ਥੋੜਾ ਜਿਹਾ ਪਿੱਛੇ ਪਿੱਛੇ ਨੂੰ ਹੋ ਜਾਓ, ਸਾਰਿਆਂ ਨੂੰ ਦਿਸੂ।
ਓ ਬਾਈ,
ਲੱਤਾਂ ਸਿੱਧੀਆਂ ਕਰਕੇ ਆ ਗਿਆ, ਰੱਸਾ ਆ ਗਿਆ, ਮਾਰੋ ਜ਼ੋਰ।
ਕੋਈ ਨਾ, ਗਾਹਾਂ ਆਜੋ, ਗਾਹਾਂ। ਪਿੱਛੇ ਕੀ ਕਰ ਯਾਰ, ਮੂਹਰੇ ਦੇਖਾਂਗੇ ਪਹਿਲਾਂ।
ਹਾਂਜੀ, ਉਹ ਦਰਸ਼ਕਾਂ ਵੀਰਾਂ ਨੂੰ ਦੋਹਾਂ ਪਾਸਿਓਂ ਬੇਨਤੀ ਆ ਬਾਈ, ਕੁਝ ਦੀਂਹਦਾ ਨਹੀਂ ਇਹਨਾਂ ਨੂੰ, ਮਾੜਾ ਮਾੜਾ ਪਿੱਛੇ ਹਟੋ, ਦੋਹੇ ਪਾਸਿਓਂ ਪਿੱਛੇ ਹਟੋ। ਆਪਾਂ ਨੂੰ ਦੋਹੇ ਟੀਮਾਂ ਇੱਕੋ ਜਿਹੀਆਂ। ਬੁਰਜ ਵਾਲੇ ਕਹਿੰਦੇ ਬਾਈ ਸਾਨੂੰ ਐਂਟਰੀ ਨਾ ਕਰਦੇ ਜੇ ਤੁਸੀਂ ਰਾਏ ਕਰਾਉਣੀ, ਸਾਡੀ ਕਿਸੇ ਨਾਲ ਰਾਏ ਨਹੀਂ, ਤੁਸੀਂ ਆਪਦਾ ਕੱਟਾ ਕੱਟੀ ਕੱਢ ਲਓ, ਸਾਡੀ ਕੋਈ ਰਾਏ ਨਹੀਂ ਬਾਈ, ਦੂਰ ਹੋ ਜਾਓ। ਦਰਸ਼ਕਾਂ ਵੀਰਾਂ ਨੂੰ ਬੇਨਤੀ ਆ, ਬੈਠ ਕੇ ਦੂਰ ਦੂਰ ਹੋ ਕੇ ਵੇਖੋ। ਆਪਾਂ ਤਾਂ ਇਹਨਾਂ ਦਾ ਹੁਣ ਜਿਵੇਂ ਕਰਾਉਣਾ ਸੀ ਉਹ ਕਰਵਾਤਾ ਕੰਮ ਆ, ਤੇ ਹੁਣ ਤਾਂ ਇਹਨਾਂ ਨੇ ਵੇਖਣਾ। ਦੂਰ ਹੋ ਕੇ ਵੀਰ ਬਣ ਕੇ, ਇੱਕ ਦੂਜੇ ਨੂੰ ਇਤਰਾਜ਼ ਨਾ ਹੋਵੇ ਕਿਸੇ ਟੀਮ ਨੂੰ।
ਸਵਾਦ ਵਾਲੀ ਗੱਲ ਹੈਗੀ ਆ।
ਵੀਰਾਂ ਨੂੰ ਬੇਨਤੀ ਆ ਯਾਰ, ਮਾੜਾ ਮਾੜਾ ਖੁੱਲ੍ਹਾ ਕਰ ਲਓ ਨਾ, ਪਿੱਛੇ ਨੂੰ ਹਟ ਜਾਓ, ਖੁੱਲ੍ਹੇ ਹੋ ਜਾਓ ਵੀਰ ਬਣ ਕੇ, ਮਿੰਨਤ ਵਾਲੀ ਗੱਲ ਹੀ ਆ ਬਾਈ। ਦਰਸ਼ਕ ਵੀਰਾਂ ਨੂੰ ਬਾਈ ਜੀ, ਮਾੜਾ ਮਾੜਾ ਪਿੱਛੇ ਨੂੰ ਹਟੋ ਵੀਰ ਬਣ ਕੇ, ਸਾਰਿਆਂ ਨੂੰ ਦੇਖਦਾ ਇੱਥੇ ਕੋਈ ਬਾਹਲਾ ਇਕੱਠ ਨਹੀਂ, ਮਾੜਾ ਮਾੜਾ ਬਾਈ ਜੀ ਪਿੱਛੇ ਨੂੰ, ਬਾਈ ਜੀ ਮਾੜਾ ਮਾੜਾ ਪਿੱਛੇ ਨੂੰ ਹਟ ਜਾਓ, ਇੱਧਰੋਂ ਹੀ ਬਾਈ ਹਟਿਓ ਕਰਾਂ ਪਿੱਛੇ ਨੂੰ ਬਾਈ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ ਮੇਰਾ ਵੀਰ। ਦੋਹੇ ਆਪਾਂ ਤਾਂ ਟੀਮਾਂ ਇੱਕੋ ਜਿਹੀਆਂ ਹੀ ਆ, ਦੋਹੇ ਆਪਾਂ ਨੂੰ ਤਾਂ ਇੱਕੋ ਜਿਹੀਆਂ ਟੀਮਾਂ ਆ, ਜਿਹਦੇ ਜ਼ੋਰ ਹੋਊ ਲੈ ਜੂ ਬਾਈ। ਪਰ ਵਾਲਾ ਕੰਮ ਹੀ ਆ, ਕੁੰਡੀਆਂ ਦੇ ਸਿੰਗ ਪਰ ਆਈ ਫਸੇ ਸੀ, ਤਾਂ ਐਤਕੀਂ ਖੁੱਲ੍ਹਾ ਟਾਈਮ ਰੱਖਿਆ ਆਪਾਂ, ਦੇਖਣ ਦਿਓ, ਮਾੜਾ ਮਾੜਾ ਦੂਰ ਹੋ ਵੀਰ ਬਣ ਕੇ।
ਹਾਂ ਵਾਹ ਬਈ ਵਾਹ, ਉਹ ਜੇ ਰੱਸਾ ਸਾਡੇ ਵੱਲ ਮੋੜਦਾ, ਖੜੇ ਕਰਾ ਦੇ, ਬੱਲੇ ਬੱਲੇ। ਗੱਲ ਕਹਿ ਰੈਫਰੀ ਨੂੰ, ਸਾਡੇ ਵੱਲ ਖੜਾ ਕਰਾ ਦੇ। ਵਾਹ ਬਈ ਵਾਹ, ਇਹ ਨਹੀਂ ਕੰਮ ਚੱਲਣਾ ਸਾਡੇ
ਹਾਂ, ਕੋਈ ਰੂਲ ਨਹੀਂ, ਸਾਰੇ ਰੂਲ ਬੰਦ ਹੋਣੇ ਚਾਹੀਦੇ ਇਹਨਾਂ ਦੇ। ਹਾਂ, ਚੱਲਣ ਦੇ ਆਈਂ ਕੰਮ।
ਓਏ ਉੱਠ ਯਾਰ।
ਬੁੱਢੇ ਬੁੱਢੇ ਖੜਾ ਹੋ।
ਖੜੇ ਹੋ, ਓ ਖੜੇ ਕਰੋ ਯਾਰ, ਓ ਖੜੇ ਕਰੋ ਯਾਰ। ਪਹਿਲਾਂ ਇਹ ਵੀ ਬੈਠੇ ਸੀ। ਓਏ ਰੋਕੋ, ਕੈਂਸਲ ਕਰਾਓ ਬਈ ਇਹਨੂੰ। ਓਏ ਰੋਕੋ ਬਈ, ਓਏ ਦੁਬਾਰਾ ਲਾਓ ਬਈ।
ਤੁਸੀਂ ਟਾਈਟ ਰੱਖੋ ਬਾਈ, ਕਰਾ ਦੇ ਰੱਖੋ। ਰੈਡੀ। ਵੀਰੇ ਮਾੜਾ ਦੂਰ ਰਹੀਂ। ਉਹ ਟਾਈਟ ਕਰੀ ਓਏ, ਬਾਹਰ ਨੂੰ ਟਾਈਟ ਕਰੀ, ਬੁੱਕੀ ਆਊਗੀ।
ਟਾਈਟ ਓਏ,
ਕਰ ਟਾਈਟ, ਟਾਈਟ ਕਰਿਓ ਹੁਣ। ਟਾਈਟ ਓਏ।
ਬਾਕੀ ਦਾ ਕੀ ਆ ਜਾਣਗੇ ਕਈ ਤੇ ਜੱਫੇ।
ਬਸ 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 ਬਸ, ਪੈਰੀ ਬਸ, ਪੈਰੀ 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 ਪੈਰੀ। ਹੋ ਜਾ, ਹੋ ਜਾ। ਓ ਕਾਲੇ, ਰਿੜਕ ਮਾੜਾ ਮੋਟਾ ਰਿੜਕ।
ਕੀ ਟਾਈਟ?
ਰਿੜਕ ਲਿਆ ਕਰੋ, ਦਮ ਮਾਰ ਲਿਆ ਕਰੋ, ਰਿੜਕ ਲਿਆ ਕਰੋ। ਟਾਈਟ ਕਰ ਓਏ। ਇੱਥੇ ਆ ਮੋੜ ਤੇ ਟੁਕੜਾ ਲੱਗੇ। ਇੱਥੇ, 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 ਉੱਥੇ ਹੀ, ਉੱਥੇ ਹੀ, ਉੱਥੇ।
ਨੱਪ ਕੇ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਨੱਪ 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 ਨੱਪ।
ਇੱਥੇ ਨੱਪ ਓਏ, ਉੱਥੇ, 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 ਉੱਥੇ।
ਹਾਂਜੀ, ਪਹਿਲੇ ਪੂਲ ਚੋਂ ਗੁੰਮਟੀ ਕਲਾਂ ਜੇਤੂ ਆ ਜੀ। ਸੋ ਮੁੰਡਿਆਂ ਨੇ ਦੋਹਾਂ ਨੇ ਬਹੁਤ ਜ਼ੋਰ ਲਾਇਆ, ਬੁਰਜ ਦੁੰਨਾ ਵੀ ਬਹੁਤ ਤਕੜੀ ਟੀਮ ਹੈ। ਸੋ ਪਹਿਲਾ ਰਾਊਂਡ ਗੁੰਮਟੀ ਕਲਾਂ ਜੇਤੂ ਆ ਜੀ। ਨੋਟ ਕਰਿਓ ਬਾਈ ਜੀ ਐਂਟਰੀ ਕਾਊਂਟਰ ਵਾਲੇ, ਪਹਿਲਾ ਪੂਲ ਚੋਂ ਗੁੰਮਟੀ ਕਲਾਂ ਜੇਤੂ।